ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੂਜਰੀ ਮਹੱਲਾ ਪੰਜਵਾ ਦੁਪਦੇ ਘਰ ਦੂਜਾ।
ਦੋ ਪਦੇ, ਦੋ ਤੇ ਪਦੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ, ਦੁੱਪਦੇ ਨਹੀਂ ਕਹਿਣਾ, ਦੋ ਪਦੇ ਘਰ ਦੂਜਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਤਿਤ ਪਵਿੱਤਰ ਲੀਏ ਕਰ ਆਪਣੇ।
ਪਤਿਤ, ਇੱਥੇ ਯਮਕ ਲੱਗ ਜਾਏਗੀ। ਪਤਿਤ ਪਵਿੱਤਰ ਲੀਏ ਕਰ ਅਪੁਨੇ।
ਸਗਲ ਕਰਤ ਨਮਸਕਾਰੂ। ਬਰਨ ਜਾਤ ਕੋ ਪੁੱਛੈ ਨਾਹੀ, ਬਾਚਹਿ ਚਰਨ ਰਵਾਰੂ। ਠਾਕੁਰ ਐਸੋ ਨਾਮ ਤੁਮਾਰੂ, ਸਗਲ ਸ੍ਰਿਸ਼ਟ ਕੋ ਧਣੀ ਕਹੀਜੈ।
ਸਗਲ ਸ੍ਰਿਸ਼ਟ ਕੋ ਧਣੀ ਕਹੀਜੈ।
ਜਨ ਕੋ ਅੰਗ ਨਿਰਾਰੂ। ਰਹਾਉ। ਸਾਧ ਸੰਗ ਨਾਨਕ ਬੁੱਧ ਪਾਈ, ਹਰ ਕੀਰਤਨ ਆਧਾਰੂ।
ਕੀਰਤਨ, ਕੀਰਤਨ ਥੋੜਾ, ਕੀਰਤਨ, ਕੱਕੇ ਦੀ ਬਿਹਾਰੀ ਲਾ ਕੇ ਬੋਲਿਆ ਅਗਰ ਕੀਰਤਨ।
ਹਰ ਕੀਰਤਨ ਆਧਾਰੂ। ਨਾਮ ਦੇਵ ਤਰਲੋਚਨ ਕਬੀਰ ਦਾਸਰੂ, ਮੁਕਤ ਭਇਓ ਚਮਿਆਰੂ।
ਹਾਂ, ਚੰਮਿਆਰੋ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਚਿਪਟੀ ਲੱਗੀ ਹੋਈ ਹੈ। ਗੂਜਰੀ ਮਹੱਲਾ ਪੰਜਵਾ। ਹੈ ਨਾਹੀ ਕੋ ਬੂਝਣ ਹਾਰੋ, ਜਾਣੈ ਕਵਨ ਭਤਾ। ਸਿਵ ਬਿਰੰਚ ਅਰ ਸਗਲ ਮੋਨ ਜਨ, ਗਹਿ ਨਾ ਸਕਾਹਿ ਗਤਾ। ਇਹ ਪਤਾ ਗਤਾ ਪੋਲੇ ਹੀ ਪਦ ਉਚਾਰਨ ਕਰਨੇ ਆ, ਭੱਤਾ ਗੱਤਾ ਨਹੀਂ ਕਹਿਣਾ। ਪ੍ਰਭ ਕੀ ਅਗਮ ਅਗਾਧ ਕਥਾ, ਸੁਨੀਐ ਅਵਰ ਅਵਰ ਵਿਦ ਬੁੱਝੀਐ, ਬਕਨ ਕਥਨ ਰਹਤਾ। ਰਹਾਉ। ਆਪੇ ਭਗਤਾ ਆਪ ਸੁਆਮੀ, ਆਪਨ ਸੰਗ ਰਤਾ। ਨਾਨਕ ਕੋ ਪ੍ਰਭ ਪੂਰ ਰਹਿਓ ਹੈ, ਪੇਖਿਓ ਜਤਰ ਕਤਾ। ਕਤਾ ਪੋਲਾ, ਰਤਾ ਪਦ ਕਸ ਕੇ ਉਚਾਰਨ।
ਗੂਜਰੀ ਮਹੱਲਾ ਪੰਜਵਾ। ਮਤਾ ਮਸੂਰਤ ਅਵਰ ਸਿਆਣਪ।
ਹਾਂ, ਮਤਾ ਪਦ ਪੋਲਾ ਹੀ ਉਚਾਰਨ ਕਰਨਾ।
ਮਤਾ ਮਸੂਰਤ ਅਵਰ ਸਿਆਣਪ, ਜਨ ਕਉ ਕਛੂ ਨ ਆਇਓ। ਜਹ ਜਹ ਔਸਰ ਆਏ ਬਣਿਓ ਹੈ, ਤਹ ਤਹ ਹਰ ਧਿਆਇਓ। ਪ੍ਰਭ ਕੋ ਭਗਤ ਵਛਲ ਬਿਰਦਾਇਓ।
ਹਾਂ, ਬਿਰਦਾਇਓ ਉਚਾਰਨ ਕਰਨਾ ਹੈ, ਬਿਰਦਾਇਓ ਧੱਦੇ ਨਾਲ ਨਹੀਂ ਬੋਲਣਾ। ਪ੍ਰਭ ਕੋ ਭਗਤ ਵਸ਼ਲ ਬਿਰਦਾਇਓ।
ਪ੍ਰਭ ਕੋ ਭਗਤ ਵਛਲ ਬਿਰਦਾਇਓ।
ਹਾਂ, ਭਗਤਾਂ ਨਾਲ ਪਿਆਰ ਕਰਨਾ ਵਾਹਿਗੁਰੂ ਜੀ ਦਾ ਬਿਰਦ ਹੈ, ਸੁਭਾਅ ਹੈ।
ਕਰੇ ਪ੍ਰਤਪਾਲ ਬਾਰਿਕ ਕੀ ਨਿਆਈ।
ਕੱਕੇ ਦੋਵੇਂ ਬਾਰਿਕ ਕੀ ਨਿਆਈ।
ਕਰੇ ਪ੍ਰਤਪਾਲ ਬਾਰਿਕ ਕੀ ਨਿਆਈ, ਜਨ ਕੋ ਲਾਡ ਲਡਾਇਓ। ਰਹਾਉ। ਜਾਪ ਤਪ ਸੰਜਮ ਕਰਮ ਧਰਮ ਹਰ।
ਕਰਮ ਧਰਮ ਇੱਥੇ
ਜਾਪ ਤਪ ਸੰਜਮ ਕਰਮ ਧਰਮ ਹਰ ਕੀਰਤਨ ਜਾਨ ਗਾਇਓ।
ਹਾਂਜੀ, ਜਾਪ ਤਪ ਸੰਜਮ ਕਰਮ ਧਰਮ, ਇੱਥੇ ਵਿਸਰਾਮ। ਹਰ ਕੀਰਤਨ ਜਨ ਗਾਇਓ।
ਸਰਨ ਪਰਿਓ ਨਾਨਕ ਠਾਕੁਰ ਕੀ, ਅਭੈ ਦਾਨ ਸੁਖ ਪਾਇਓ।
ਹਾਂਜੀ, ਅਭੈ ਦਾਨ ਸੁਖ ਪਾਇਓ।
ਗੂਜਰੀ ਮਹੱਲਾ ਪੰਜਵਾ। ਦਿਨ ਰਾਤੀ ਆਰਾਧੋ ਪਿਆਰੂ।
ਆਰਾਧੋ ਦੱਦਾ ਨਹੀਂ ਹੈ,
ਆਰਾਧੋ।
ਆਰਾਧੋ ਪਿਆਰੋ।
ਨਿਮਕ ਨਾ ਕੀਜੈ ਢੀਲਾ। ਸੰਤ ਸੇਵਾ ਕਰ ਭਾਵਨੀ ਲਾਈਐ, ਤਿਆਗ ਮਾਨ ਹਾਠੀਲਾ। ਮੋਹਨ ਪ੍ਰਾਨ ਮਾਨ ਰਾਗੀਲਾ, ਬਾਸ ਰਹਿਓ ਹੀਰੇ ਕੈ ਸੰਗੇ।
ਮੋਹਨ ਪਦ ਤੇ ਵਿਸਰਾਮ ਹੈ। ਮੋਹਨ ਪ੍ਰਾਨ ਮਾਨ ਰਾਗੀਲਾ, ਬਾਸ ਰਹਿਓ ਹੀਰੇ ਕੈ ਸੰਗੇ, ਪੇਖ ਮੋਹਿਓ ਮਨ ਲੀਲਾ।
ਪੇਖ ਮੋਹਿਓ ਮਨ ਲੀਲਾ। ਰਹਾਉ।
ਲੀਲਾ ਨਹੀਂ ਕਹਿਣਾ, ਲੀਲਾ।
ਜਿਸ ਸਿਮਰਤ ਮਨ ਹੋਤ ਆਨੰਦਾ ਉਤਰ।
ਸਿਮਰਤ, ਮ੍ਰਤ ਨਹੀਂ ਹੈ, ਸਿਮਰਤ ਰਾਰਾ ਪੂਰਾ ਬੋਲਣਾ। ਜੇ ਸਿਮਰਤ ਕਹਾਂ ਦਾਂਗੇ ਤਾਂ ਹੇਠਾਂ ਰਾਰਾ ਲੱਗ ਜੂਗਾ।
ਜਿਸ ਸਿਮਰਤ ਮਨ ਹੋਤ ਆਨੰਦਾ, ਉਤਰੈ ਮਨਹੁ ਜੰਗੀਲਾ।
ਜੰਗੀਲਾ।
ਮਿਲਬੇ ਕੀ ਮਹਿਮਾ ਵਰਨ ਨਾ ਸਾਕਉ, ਨਾਨਕ ਪਰੈ ਪਰੀਲਾ।
ਨਾਨਕ ਪਰੈ ਪਰੀਲਾ। ਗੂਜਰੀ ਮਹੱਲਾ ਪੰਜਵਾ। ਮੁਨ ਜੋਗੀ ਸ਼ਾਸਤਰਗ ਕਹਾਵਤ, ਸਭ ਕੀਨੇ ਬਾਸ ਆਪਨ ਹੀ। ਇਹ ਸ਼ਾਸਤਰਗ ਉਚਾਰਨ ਕਰਨਾ, ਥੋੜਾ ਜਿਹਾ ਕੱਸ ਕੇ ਬੋਲਣਾ। ਸ਼ਾਸਤਰਗ ਕਹਾਵਤ ਸਭ ਕੀਨੇ ਬਸ ਆਪਨ ਹੀ, ਇਸ ਨੂੰ ਆਪਨ ਹੀ ਨਹੀਂ ਕਹਿਣਾ, ਆਪਨ ਤੇ ਹਾਹੇ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ। ਤੀਨ ਦੇਵ ਅਰ ਕੋੜ ਤੇਤੀਸਾ, ਤੀਨ ਦੇਵ ਅਰ ਕੋੜ ਤੇਤੀਸਾ। ਕੋੜ ਤੇਤੀਸਾ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਹੈ। ਤੀਨ ਦੇਵ ਅਰ ਕੋੜ ਤੇਤੀਸਾ, ਤਿਨ ਕੀ ਹੈਰਤ ਕਛ ਨ ਰਹੀ। ਬਲਵੰਤ ਵਿਆਪ ਰਹੀ ਸਭ ਮਹੀ, ਅਵਰ ਨ ਜਾਣ ਸਕੋ ਮਰਮਾ, ਗੁਰ ਕਿਰਪਾ ਤੇ ਲਹੀ। ਰਹਾਉ। ਜੀਤ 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 ਜੀਤੇ ਸਭ ਥਾਨਾ, ਸਗਲ ਭਵਨ ਲਪਟਹੀ। ਕਹੋ ਨਾਨਕ, ਹਾਂ ਲਪਟਹੀ, ਹਾਂ ਲਪਟਹੀ।
ਲਪਟ ਹੀ।
ਲਪਟ ਤੋਂ ਇਹ ਵਿੱਚੋਂ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਸਗਲ ਭਵਨ ਲਪਟਹੀ। ਕਹੋ ਨਾਨਕ ਸਾਧ ਤੇ ਭਾਗੀ, ਹੋਏ ਚੇਰੀ ਚਰਨ ਗਹੀ। ਇਹ ਗਹੀ ਉਚਾਰਨ ਕਰਨਾ ਹੈ, ਚਰਨ ਗਈ ਨਹੀਂ ਕਹਿ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।